ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀਰ ਨੇ ਇਹਨਾਂ ਦੀ ਐਡ ਕਰਵਾਉਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਹੈ ਛਿਆਸੀ ਨੌ ਨੱਬੇ ਉਨਾਨਵੇਂ ਸੱਤ ਸੌ ਅਠਾਈ। ਅੱਜ ਦੀ ਵਿਜ਼ਿਟ ਹੈ ਜੀ ਆਪਣੀ ਪਿੰਡ ਦੀਪਗੜ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਨੂੰ ਤਪਾ ਪੈਂਦੀ ਆ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਤਿੰਨ ਐਨੀਮਲ ਸੇਲ ਲਈ ਲੈ ਕੇ ਆਏ, ਜਿਹਦੇ ਵਿੱਚ ਇੱਕ ਤਾਜ਼ੀ ਸੂਈ ਵਹਿੜ ਆ ਤੇ ਦੋ ਗੱਭਣਾਂ। ਆਓ ਬਾਈ ਨਾਲ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਪ੍ਰੋਪਰ ਡਿਟੇਲ ਤੇ ਕੀ ਵੀ ਰਹਿੰਦਾ ਪ੍ਰਾਈਸ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਆਪਣਾ ਪਿੰਡ ਆ ਗਿਆ ਦੀਪਗੜ੍ਹ ਹੈ ਨਾ ਬਾਈ?
ਪਿੰਡ ਦੀਪਗੜ੍ਹ ਬਾਈ, ਨਾਮ ਗੁਰਸੇਵਕ ਸਿੰਘ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ, ਬਾਹਠ ਅੱਠ ਸੌ ਅਠੱਤੀ ਇਕਹੱਤਰ ਪੰਜ ਸਤਾਈ।
ਜ਼ਿਲ੍ਹਾ ਹਾਂਜੀ ਬਾਈ, ਤੇ ਤਹਿਸੀਲ ਆ ਗਈ ਆਪਾਂ ਨੂੰ ਤਪਾ। ਤੇ ਮੋਬਾਈਲ ਨੰਬਰ ਕਿੰਨਾ ਜੀ ਆਪਣਾ? ਠੀਕ ਹੈ ਬਾਈ ਜੀ। ਜਿਹੜੀ ਇਹ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਹੈ ਬਈ?
ਇਹ ਦੂਜਾ ਸੂਆ ਸੂੰਦੀ ਆ ਬਾਈ, ਇੱਕ ਹਫ਼ਤੇ ਦੀ ਕੱਚੀ ਹੈਗੀ ਤੇ ਵੀਹ ਹੈ, ਵੀਹ ਪਲੱਸ ਵਾਲੀ ਆ, ਵੀਹ ਕਿਲੋ ਯਾਨੀ ਕਿ ਨਾਰਮਲ ਦੇ ਦੂਗੀ,
ਠੀਕ ਹੈ ਜੀ, ਠੀਕ ਹੈ ਜੀ, ਜਾਣੀ ਕਿ ਠੀਕ ਹੈ, ਪਹਿਲਾਂ ਸਤਾਰਾਂ ਅਠਾਰਾਂ ਕਿਲੋ ਦਿੱਤਾ ਹੋਇਆ।
ਨਾਰਮਲ ਦਿੱਤਾ ਹੋਇਆ ਜੀ।
ਠੀਕ ਹੈ ਜੀ, ਚਲਾ ਦਿਓ ਮਾੜੀ ਬਾਤ। ਆ ਦੇਖ ਸਕਦੇ ਜੀ ਬਈ, ਐਚ ਐਫ ਜਾਂਦੀ, ਥੋੜਾ ਜਿਹਾ ਕ੍ਰਾਸ ਪਾਣ ਹੈਗਾ, ਦੂਜਾ ਸੂਆ ਸੂੰਦੀ ਹੈ ਬਾਈ ਕਹਿੰਦਾ ਵੀਹ ਕਿਲੋ ਤੋਂ ਬੜੀ ਆਰਾਮਦਾਰੀ ਨਾਲ ਚਵਾ ਦੂ। ਕਿੰਨੇ ਦਿਨ ਪਏ ਵੀ ਸੂਣ ਚ?
ਇੱਕ ਹਫ਼ਤਾ ਪਿਆ ਜੀ,
ਇੱਕ ਹਫ਼ਤਾ ਦਾ ਹਜੇ ਬਾਕੀ ਪਿਆ। ਕੱਦ ਕਾਠ ਚੈੱਕ ਕਰ ਲਓ, ਫੇਸ ਕੁਆਲਿਟੀ ਦੇਖ ਲਓ, ਥਣ ਥੁਣ ਬਹੁਤ ਚੰਗਾ ਲੱਗਿਆ। ਬਾਕੀ ਹਵਾਨੇ ਢਿੱਲਾ ਢੁੱਲਾ ਬਹੁਤ ਪਈਆਂ ਹੈ ਜੀ, ਚਾਰੇ ਥਣ ਪੂਰੇ ਨਿਕਲਣਗੇ ਤੇ ਪੂਰੀ ਸਪੇਸ ਤੇ ਲੱਗਿਆ, ਦੇਖ ਸਕਦੇ ਆ। ਅਡਰ ਬਹੁਤ ਸੋਹਣਾ ਤਿਆਰ ਕਰੂਗੀ। ਤੇ ਦੁੱਧ ਬਈ ਵੀਹ ਕਿਲੋ ਦੇ ਦੂਗੀ ਇਸ ਵਾਰੀ।
ਵੀਹ ਕਿਲੋ ਬੜੇ ਆਰਾਮ ਨਾਲ ਜੀ,
ਠੀਕ ਆ ਬਈ। ਤੇ ਰੇਟ ਕੀ ਹੋਊਗਾ ਇਹਦਾ ਵੀ? ਜਾਇਜ਼ ਆ ਜਮਾ
ਪੈਂਹਠ ਹਜ਼ਾਰ ਰੁਪਏ ਦੀ ਦੇ ਦਾਂਗੇ,
ਪੈਂਹਠ ਦੀ, ਮਾਨਤਾਨ ਉਹਦੇ ਵਿੱਚੋਂ।
ਹੋ ਜੂਗਾ ਜੀ ਮਾਨਤਾਨ ਕਰ।
ਠੀਕ ਹੈ। ਅੱਗੇ ਦੋ ਨੰਬਰ ਵਾਲੀ ਬਈ।
ਇਹ ਵੀ ਦੂਜਾ ਸੂਆ ਸੂੰਦੀ ਆ ਜੀ, ਇਹਦੇ ਇਹਦਾ ਵੀ ਇੱਕ ਹਫ਼ਤਾ ਦਸ ਦਿਨ ਪਏ ਆ ਜੀ ਪੂਰੇ ਹੋਣ ਚ।
ਠੀਕ ਹੈ ਜੀ। ਕਿੰਨੇ ਕੁ ਦਿਨ ਪਏ ਸੂਣ ਚ ਇਹਦੇ? ਠੀਕ ਹੈ ਵੀਰੇ,
ਹਾਂਜੀ, ਤੇ ਇਹਦਾ ਪਲੂਨ ਦਾ ਛੱਬੀ ਸਤਾਈ ਕਿਲੋ ਦੁੱਧ ਚਵਾਇਆ ਵਾ ਜੀ।
ਯਾਨੀ ਕਿ ਫਾਰਮ ਫੂਰਮ ਚ ਲਈ ਵੀ ਆ।
ਹਾਂ ਨਹੀਂ, ਆਪਾਂ ਲੈਤੀ ਕੋ ਯਾਨੀ ਕਿ ਹੈ ਫਾਰਮ ਟਾਈਪ ਜੀ ਸੀ, ਬੰਨੇ ਵੀ ਬੈਡ, ਆਪਾਂ ਨਹੀਂ ਝੂਠ ਬੋਲਦੀ ਹੋਈ, ਫਾਰਮ ਚੋਂ ਖੁੱਲੀ ਲੈਤੀ ਹੈਗੀ, ਵਧੀਆ ਦੁੱਧ ਦਿੱਤਾ ਹੋਇਆ।
ਠੀਕ ਹੈ ਵੀਰੇ। ਤੇ ਦਿਨ ਇਹ ਕਿੰਨੇ ਕੁ ਲੈ ਜੂਗੀ?
ਦਿਨ ਇੱਕ ਹਫ਼ਤਾ ਜੀ, ਇੱਕ ਹਫ਼ਤਾ ਦਸ ਦਿਨ ਇਹ ਲੈਂਦੀ ਹੈਗੀ, ਵਧੀਆ ਸੇਵਾ ਹੋ ਗਈ, ਬੈਡ ਤੀਹ ਤੋਂ ਪਲੱਸ ਚੱਲੂਗੀ।
ਇੱਕ ਹਫ਼ਤਾ ਚਲਾ ਕੇ ਦਿਖਾ ਦੀ ਮਾੜੀ ਜੀ। ਬਾਕੀ ਮੌਸਮ ਵੀ ਚੰਗਾ ਆ ਗਿਆ ਹੁਣ ਤਾਂ।
ਹਾਂਜੀ ਹਾਂ, ਇਹਨਾਂ ਦਾ ਮੌਸਮ ਹੀ ਹੋਣੇ ਤੋਂ ਬਾਅਦ ਜੀ।
ਆ ਦੇਖ ਸਕਦੇ ਦੂਜੇ ਨੰਬਰ ਤੇ, ਇਹਨੂੰ ਨਹੀਂ ਆਪਾਂ ਕ੍ਰਾਸ ਕਹਿ ਸਕਦੇ, ਇਹ ਐਚ ਐਫ ਚ ਆ ਗਈ ਬਾਈ ਕਹਿੰਦਾ ਦੂਜਾ ਸੂਆ ਸੂੰਦੀ ਆਪਾਂ ਨੂੰ, ਉਹਨੇ ਛੱਬੀ ਸਤਾਈ ਕਿਲੋ ਦਿੱਤਾ। ਬਾਕੀ ਦੁੱਧ ਵਾਲੀ ਵੜਾ ਦੱਸਣ ਦੀ ਲੋੜ ਹੀ ਨਹੀਂ, ਹਵਾਨੇ ਢਿੱਲਾਂ ਦੇਖ ਸਕਦੇ ਆਪਾਂ। ਬਾਕੀ ਥਣ ਮੇਨ ਗੱਲ ਥਣ ਬਹੁਤ ਸੋਹਣਾ ਗੁੱਲੇ ਵਾਲਾ ਥਣ ਲੱਗਿਆ ਵਾ, ਹੱਥੀ ਚਵਾਈ ਵਾਲਾ। ਕੋਈ ਮਸ਼ੀਨ ਮਸ਼ੂਨ ਦਾ ਚੱਕਰ ਤਾਂ ਨਹੀਂ ਪੈਂਦਾ ਐਵੇਂ?
ਨਹੀਂ, ਹੱਥੀ ਚਵਾਈ ਤੋਂ ਆਈ ਹੈ ਜੀ, ਬਾਕੀ ਠੰਡੀ ਸੀ ਲੱਗੂ ਹੈ ਨਹੀਂ ਗਾ।
ਹੱਥੀ ਚਵਾਈ ਪਈ ਆਈ। ਠੀਕ ਹੈ। ਬਾਕੀ ਢਿੱਲ ਦੇਖ ਸਕਦੇ ਆ, ਹਵਾਨੇ 'ਚ ਬਹੁਤ ਪਈ ਆ, ਥਣ ਬਹੁਤ ਸੋਹਣੇ ਆ ਨਾ ਵੀ।
ਆ ਮਿਲਕ ਵੇਣ ਜੀ, ਇਧਰ ਨਾੜਾ ਨੂੜਾ ਆਰਡਰ ਤੇ ਸਾਰੀਆਂ ਕੋਈ ਐ ਨਹੀਂ ਆ।
ਹਾਂ ਬਹੁਤ ਵਧੀਆ ਲੱਗੇ। ਮਿਲਕ ਵੇਨ ਚੈੱਕ ਕਰ ਲਓ ਜੀ। ਦੁੱਧ ਦੇ ਦੂ ਯਾਨੀ ਕਿ ਸਤਾਈ ਅਠਾਈ ਕਿਲੋ ਕਿ ਨਹੀਂ ਵੱਧ ਦੇ ਦੂ?
ਉਹਦਾ ਤੀਹ ਕਿਲੋ ਦੇਣਾ ਚਾਹੀਦਾ ਜੀ ਬੈਠ ਨੂੰ,
ਤੀਹ ਕਿਲੋ ਹਾਂ ਦੇ ਵੀ ਸਕਦੀ ਹੈ ਵੀ, ਕੋਈ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਅਜੇ ਢਿੱਲ ਢੁੱਲ ਬਹੁਤ ਪਈ ਆ ਹਵਾਨੇ 'ਚ। ਸੂਣ ਦੇ ਵਿੱਚ ਬਾਈ ਕਹਿੰਦਾ ਹਫਤਾ ਪਿਆ ਜੀ ਇਹਦਾ।
ਜਮਾ ਤਿਆਰੀ ਕਰਕੇ ਸੂਣਾ ਜੀ ਬੈਠ ਨੇ ਤਾਂ ਜੀ।
ਹਾਂਜੀ ਹਾਂਜੀ ਵੀਰੇ, ਹਫਤੇ ਨੂੰ ਇਹਦਾ ਲੇਬਰ ਇੱਕ ਤੁਰਿਆ ਨਹੀਂ ਆਣਾ ਕਰਮ ਵਾਲੀ ਤੋਂ। ਤੇ ਇਹਦਾ ਰੇਟ ਕੀ ਹੋਊਗਾ ਵੀ? ਜਾਇਜ਼ ਹੈ ਜਮਾ,
ਇਹਦਾ ਰੇਟ ਆਪਾਂ ਅੱਸੀ ਹਜ਼ਾਰ ਰੁਪਇਆ ਕਰਦੇ ਹਾਂ, ਵਿੱਚੋਂ ਬਣਦਾ ਮਾਨਤਾਨ ਕਰ ਦਾਂਗੇ।
ਜਮਾ ਜਾਇਜ਼ ਹੈ, ਜੈਨੂਅਨ ਹੈ।
ਹਾਂਜੀ, ਜੈ ਜੀ ਕਰਿਆ ਜੀ। ਹੁਣ ਆਪਾਂ ਤੀਹ ਕਿਲੋ ਵਾਲੇ ਜੀ, ਆਪਾਂ ਚਲੋ ਆਪਾਂ ਨਾਲ ਹੀ ਲੈਂਦੇ ਵਿੱਚ ਉਹ ਆਪਣੇ ਹੋਰ ਵੀ ਬੰਦੇ ਹੈਗੇ ਹੈਗੇ, ਰੇਟ ਨੱਬੇ ਪਚਾਨਵੇਂ ਹੋਣਾ ਜੀ ਉਹਨਾਂ ਦੇ ਘਰੇ ਹੁੰਦੀ, ਆਪਾਂ ਜੈਨੂਅਨ ਜਿਹਾ ਰੇਟ ਕਰਿਆ।
ਹਾਂ ਹਾਂਜੀ ਹਾਂਜੀ, ਇਹ ਤਾਂ ਹੈ, ਸਹੀ ਗੱਲ। ਹਾਂਜੀ ਹਾਂਜੀ, ਆਹ ਜਾਇਜ਼ ਜਿਹਾ ਹੋਵੇ ਫਿਰ ਹਨਾ।
ਹਾਂਜੀ ਹਾਂਜੀ
ਜਮਾ ਬਿਲਕੁਲ ਸਹੀ ਰੇਟ ਮੰਗਿਆ ਬਾਈ ਨੇ, ਕੋਈ ਬਾਹਲਾ ਨਹੀਂ ਮੰਗਿਆ, ਅੱਸੀ ਹਜ਼ਾਰ। ਤੇ ਵਿੱਚੋਂ ਬਾਈ ਕਹਿੰਦਾ ਬਣਦਾ ਮਾਨਤਾਨ ਜ਼ਰੂਰ ਕਰਾਂਗੇ। ਉਹ ਤੀਹ ਕਿਲੋ ਵਾਲੀ ਜੇ ਆਪਾਂ ਗਾਂ ਲਈਏ, ਇੰਨੇ ਪੈਸੇ ਦੀ ਨਹੀਂ ਮਿਲਦੀ। ਘੱਟ ਤੋਂ ਘੱਟ ਆਪਾਂ ਨੂੰ ਵੀਹ ਪੱਚੀ ਕਿਲੋ ਵਾਲੀ ਵੀ ਸੱਤਰ ਪਝੱਤਰ ਹਜ਼ਾਰ ਦੀ ਮਿਲਦੀ ਆ। ਤੇ ਅੱਗੇ ਵੀ ਤੀਜੇ ਨੰਬਰ ਤੇ ਆ ਗਈ, ਇਹ ਸੂਈ ਵੀ ਆ,
ਇਹ ਜਰਸੀ ਤੇ ਸਾਹੀਵਾਲ ਦਾ ਕਰਾਸ ਹੈ, ਸੂਈ ਹੋਈ ਹੈ ਜੀ।
ਉਹ ਸੀਲ ਠੰਡੀ ਆ ਪੂਰੀ ਬਈ।
ਬਰਫ ਵਰਗੀ ਹੈ ਜੀ, ਆਪਾਂ ਧਾਰਾਂ ਮਾਰਦਾ ਜੀ, ਕੋਈ ਚੱਕਰ ਨਹੀਂਗਾ।
ਠੀਕ ਆ, ਮਗਰ ਕੀ ਇਹਦੇ ਆ ਗਿਆ?
ਮਗਰ ਵੱਛੀ ਆ ਗਈ ਜੀ।
ਮਗਰ ਬੱਸੀ ਦੇਖ ਲਓ, ਬਹੁਤ ਸੋਹਣੀ ਆ ਗਈ।
ਚੌਥਾ ਦਿਨ ਸੂਈ ਨੂੰ ਇਹਨੂੰ।
ਤੇ ਆਪਾਂ ਜਰਸੀ ਚ ਕ੍ਰੋਸ ਖੇਲ ਗਏ ਜਾਂ ਸਾਹੀਵਾਲ ਚ ਖੇਲ ਗਏ, ਦੁੱਧ ਦੁੱਧ ਇਹਨਾਂ ਨਾਲ ਸੰਘਣਾ ਹੁੰਦਾ।
ਹਾਂ ਹਾਂ ਹਾਂਜੀ ਹਾਂਜੀ, ਉਹਦੀ ਉਹ ਡਾਂਡਾ ਜੀ।
ਤੇ ਜੇਰ ਪ੍ਰੋਪਰ ਡਨ ਆ ਬਈ ਇਹਦੀ। ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਬਈ ਇਹਨੂੰ?
ਚੌਥਾ ਜਾਣਾ ਜੀ ਤੇ ਬਾਰਾਂ ਤੇਰਾਂ ਲੀਟਰ ਬੋਲਾ ਹੋਣਾ ਆ ਜਾਂਦਾ ਜੀ।
ਬਾਰਾਂ ਤੇਰਾਂ ਕਿਲੋ ਹੈਗਾ।
ਹਾਂਜੀ
ਠੀਕ ਹੈ ਜੀ, ਆਹ ਦੇਖ ਸਕਦੇ ਆ ਬਈ ਤੀਜੇ ਨੰਬਰ ਤੇ ਲਾਸਟ ਤੇ ਤਾਜੀ ਸੂਈ ਵੀ, ਮਗਰ ਬੱਚੀ ਆ। ਸੂਈ ਨੂੰ ਬਾਈ ਕਹਿੰਦਾ ਚਾਰ ਪੰਜ ਦਿਨ ਹੋ ਗਏ ਤੇ ਹੁਣ ਬਾਰਾਂ ਕਿਲੋ ਬੋਲਾ ਰੈਡੀ ਆ। ਤੇ ਬਾਕੀ ਜਿਹੜਾ ਆਪਣਾ ਵੀਡੀਓ ਬਣਾਉਣ ਦਾ ਸਮਾਂ ਤਕਰੀਬਨ ਸਵੇਰ ਅੱਠ ਕੁ ਵਜੇ ਦਾ ਹੀ ਆ, ਲੇਵੇ ਦੀ ਜੱਜਮੈਂਟ ਉਸ ਹਿਸਾਬ ਨਾਲ ਕਰਿਓ। ਹਜੇ ਚੋਈ ਨੂੰ ਵੀ ਥੋੜਾ ਟਾਈਮ ਹੀ ਹੋਇਆ ਨਾ ਬਾਈ।
ਹਾਂਜੀ, ਹਾਂ, ਤਾਂ ਨੌ ਦਸ ਵਜੇ ਜੀ, ਆਪਾਂ ਸੁਬਾਹ ਪੰਜ ਛੇ ਵਜੇ ਚੋਣੇ ਆ ਜੀ।
ਠੀਕ ਹੈ ਵੀ, ਤੇ ਥਣ ਥਣ ਬਹੁਤ ਚੰਗਾ ਦੇਖ ਸਕਦੇ ਆ। ਚਵਾਈ ਚੁਈ ਤਾਂ ਇੱਕ ਨੰਬਰ ਹੋਊਗੀ ਨਾ।
ਪੂਰੀ ਇੱਕ ਨੰਬਰ ਆ ਵੀਰੇ, ਠੰਡੀ ਸੀਲ ਆ, ਕੋਈ ਚੱਕਰ ਨਿਆਣਾ ਪਾਲੋ ਨਾ ਪਾਲੋ, ਬੱਚੇ ਛੱਡ ਲਓ।
ਠੀਕ ਆ, ਤੇ ਇਹਦਾ ਜਾਇਜ਼ ਜਿਹਾ ਰੇਟ ਜਮ ਅੱਠ ਹਜ਼ਾਰ।
ਇਹ ਸੱਠ ਹਜ਼ਾਰ ਰੁਪਏ।
ਠੀਕ ਹੈ ਵੀ, ਦੁੱਧ ਕਿੰਨਾ ਕੁ ਦੇ ਦੂ? ਪੰਦਰਾਂ ਸੋਲਾਂ ਕਿਲੋ।
ਪੰਦਰਾਂ ਤੋਂ ਬਾਹਰ ਦਊ, ਸਤਾਰਾਂ ਅਠਾਰਾਂ ਕਿਲੋ ਦੁੱਧ ਨਾਰਮਲ ਦੇ ਦਊ ਜੀ।
ਠੀਕ ਹੈ ਵੀ, ਬਾਈ ਕਹਿੰਦਾ ਸਤਾਰਾਂ ਅਠਾਰਾਂ ਕਿਲੋ ਦੁੱਧ ਬੜੀ ਆਰਾਮਦਾਰੀ ਨੇ ਦੇ ਦੂਗੀ।
ਹਾਂਜੀ।
ਬਾਕੀ ਦੇਖ ਸਕਦੇ ਆ ਜਾਲੇ ਜੂਲੇ ਕੱਢੀ ਜਾਂਦੀ, ਸਾਫ਼ ਹੋਈ ਜਾਂਦੀ ਹੈ। ਬਾਕੀ ਆਰਡਰ ਬਹੁਤ ਸੋਹਣਾ, ਫਿਟਿੰਗ ਵਾਲਾ ਆਰਡਰ ਆ। ਅੱਜ ਦੀ ਵੀਡੀਓ ਸੀ ਪਿੰਡ ਦੀਪਗੜ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਵਾ ਪੈ ਜਾਂਦੀ ਇਹਨੂੰ। ਤਿੰਨ ਨਗ ਸੀ, ਤਿੰਨੇ ਨਗ ਤੁਹਾਨੂੰ ਦਿਖਾਤੇ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਤਿੰਨਾਂ ਨਗਾਂ 'ਚ ਕੋਈ ਵੀ ਪਸੰਦ ਆਉਂਦਾ ਹੋਵੇ ਤਾਂ ਤਾਂ ਵੀਰ ਨਾਲ ਕਨੈਕਟ ਕਰ ਲਿਓ, ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। Thank you.